ਦਿੱਲੀ, ਜਿਸ ਦੀ ਕੁਰਬਾਨੀ ਦੇ ਨਾਲ ਚੱਲ ਮੁਗਲ ਰਾਜ ਦੀ ਹਿੱਲੀ।
ਉਸ ਵਕਤ ਨਿਤਾਣਿਆਂ ਤੋਂ ਕੰਨੀ ਸੀ ਕੁੱਲ ਦੁਨੀਆ ਕਤਰਾਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਪਿੱਠ ਦੇ ਹੰਕਾਰੀਆਂ ਨੂੰ ਬਣੇ ਮਜ਼ਲੂਮਾਂ ਦੇ ਗਮਖਾਰ, ਲਾਹ ਦਿੱਤੇ ਗਰੀਬਾਂ ਨੇ ਗਲਾਂ ਚੋਂ ਪਏ ਗਮਾਂ ਦੇ ਹਾਰ।
ਗਲ ਲਾ ਲਈ ਦਰਦੀ ਨੇ ਆਤਮਾ ਹਿੰਦੂਆਂ ਦੀ ਕੁਰਲਾਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਜਦ ਅੰਮ੍ਰਿਤ ਪੀਵਨ ਨੂੰ ਪਪੀਹੇ ਮੁਨੀਆਂ ਦਾ ਮਨ ਤਰਸੇ, ਉਸ ਅੰਮ੍ਰਿਤ ਬਾਣੀ ਦਾ ਅੰਮ੍ਰਿਤ ਵੇਲੇ ਅੰਮ੍ਰਿਤ ਵਰਸੇ।
ਸਭ ਦੇਖ ਅਨੰਦਪੁਰ ਦੀ ਇੰਦਰ ਤੇ ਬ੍ਰਹਮਪੁਰੀ ਸ਼ਰਮਾਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਸਿਰ ਪੰਜ ਪਿਆਰਿਆਂ ਨੇ, ਸਿਰ ਪੰਜ ਪਿਆਰਿਆਂ ਨੇ ਕੱਟ ਕੇ ਫੇਰ ਕਰੇ ਸਰਜੀਤ, ਗੁਰ ਚੇਲਾ ਬਣਨੇ ਦੀ ਦੇਸ਼ ਨੇ ਡਿੱਠੀ ਅਲੈਦੀ ਰੀਤ।
ਸਿੱਖ ਪੰਥ ਚਲਾਵਣ ਦੀ ਆਗਿਆ ਸੀ ਅਕਾਲ ਤੋਂ ਲਿਆਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਸਭ ਛੋਟੇ ਵੱਡਿਆਂ ਨੂੰ ਸੁਧਾ ਛਕਾਇਆ ਇੱਕੇ ਬਾਟੇ, ਜਦ ਲੱਗੀ ਨਗਾਰੇ ਚੋਟ ਚੜ੍ਹੇ ਪਹਾੜਾਂ ਨੂੰ ਸਰਨਾਟੇ।
ਹੁਣ ਹਿੰਦੂ ਨਰਭ ਕੰਬ ਗਏ, ਤਬੀਅਤ ਤੁਰਕਾਂ ਦੀ ਘਬਰਾਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਹੁਣ ਸ਼ੱਕਰ ਤੋਲਦਿਆਂ ਨੇ ਜਿਨ੍ਹਾਂ ਦੇ ਚਰਨ ਹੱਥਾਂ ਦੀਆਂ ਖੱਲੀਆਂ, ਬਣ ਗਏ ਗਿੱਦੜਾਂ ਤੋਂ ਸ਼ੇਰ ਤੇ ਗਾਨਾਂ ਦੁਸ਼ਮਣ ਨੇ ਝੱਲੀਆਂ।
ਸਿੰਘ ਮਸਤ ਹਾਥੀਆਂ ਦੇ ਭੁੱਖੇ ਲੜਦੇ ਰਹੇ ਕਰਾਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਇੱਕ ਸੈਯਦ ਮੀਏ ਦਾ ਨਾਮ ਅਜਮੇਰ ਸਿੰਘ ਸੀ ਧਰਿਆ, ਦੇ ਆਵ ਆਤ ਦੀ ਦਾ ਝੱਟ ਜੋ ਭੇਤ ਪੰਗਤ ਵਿੱਚ ਕਰਿਆ।
ਇੱਕ ਭੱਟੀ ਨਾਮ ਦੀ ਜੱਟੀ ਸਾਹਿਬ ਦੇ ਦਰੋਂ ਸੀ ਬਰੋਸਾਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਕੁੱਲ 13 ਵਰਸਾਂ ਦਾ ਲੋੜਿਆ ਚਰਨ ਜਹਾਜ਼ ਤੇ ਆਇਆ, ਕੁੱਲ 13 ਵਰਸਾਂ ਦਾ ਤੋਰਿਆ ਲੜਨ ਜੁਝਾਰ ਤਿਹਾਇਆ, ਗੱਲ ਕਿੱਡੇ ਜਿਗਰੇ ਦੀ ਪੁੱਤਰ ਨੂੰ ਪਾਣੀ ਵੀ ਨੀ ਪਿਆਇਆ।
ਰਾਜੇ ਨਿਰਮੇ ਦੀ ਮਰਦ ਨੂੰ ਵੇਖ ਨੀਵੀਆਂ ਪਾਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਨਿਰਮੋਹੀ ਦਾਤੇ ਨੇ ਜਿਸ ਤਰ੍ਹਾਂ ਬਾਰੇ ਚਾਰੇ ਲਾਲ, ਉਹ ਕਰਕੇ ਵੇਖ ਲਵੋ ਕਿਤੋਂ ਵੀ ਮਿਲਦੀ ਨਹੀਂ ਮਿਸਾਲ।
ਵਿੱਚ ਜੱਗ ਦੇ ਮਾਘੀ ਸਿਆਂ ਸ਼ਹੀਦੀ ਚੰਦ ਵਾਂਗੂ ਚਮਕਾਂਦੀ,
ਸ਼ਹੀਦੀ ਚੰਦ ਵਾਂਗੂ ਚਮਕਾਂਦੀ, ਉਸ ਕਲਗੀ ਵਾਲੇ ਦੇ ਗੁਣਾਂ ਦੀ ਸਿਫਤ ਕਰੀ ਨਾ ਜਾਂਦੀ।
ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਸਰਦਾਰ ਮਲੂਕ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ ਵੀ 100 ਰੁਪਈਆ। ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਬੇਟਾ ਕੈਨੇਡਾ ਵਿੱਚ ਹੈ, ਉਹਨਾਂ ਵੱਲੋਂ ਵੀ 100 ਰੁਪਈਆ। ਮਲਕੀਤ ਸਿੰਘ ਜੀ ਧਨੋਆ, ਉਹਨਾਂ ਵੱਲੋਂ 100 ਰੁਪਈਆ। ਹੋਰ ਹਰਦੇਵ ਸਿੰਘ ਜੀ ਧਨੋਆ, ਉਹਨਾਂ ਵੱਲੋਂ 100 ਰੁਪਈਆ। ਪ੍ਰਧਾਨ ਸਾਹਿਬ ਵੱਲੋਂ, ਹੋਰ ਬਹੁਤ ਸਾਰੇ ਭੈਣਾਂ ਵੱਲੋਂ, ਵੀਰਾਂ ਵੱਲੋਂ, ਸਮੁੱਚੇ ਨਗਰ ਵੱਲੋਂ ਬੇਅੰਤ ਮਾਇਆ ਆਈ ਹੈ। ਮੈਂ ਇੰਨੇ ਮਾਣ ਦੇ ਯੋਗ ਨਹੀਂ ਜਿੰਨਾ ਤੁਸੀਂ ਮੈਨੂੰ ਮਾਣ ਦਿੱਤਾ ਹੈ।